ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਟਹਿਲ ਕਰੂੰ ਤੇਰੇ ਦਾਸ ਕੀ, ਪਗ ਚਾਰੂੰ ਬਾਲ। ਟਹਿਲ ਕਰੋ ਤੇਰੇ ਦਾਸ ਕੀ, ਪਗ ਚਾਰੂੰ ਬਾਲ। ਮਸਤਕ ਆਪਣਾ ਭੇਟ ਦਉ, ਗੁਣ ਸੁਨੋ ਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲੋ ਦਿਆਲ। ਨਿਸਬਾਸੁਰ ਮਨ ਅਨਦੋਤਮ, ਚਿਤਵਤ ਕਿਰਪਾਲ। ਰਹਾਉ। ਜਗਤ ਆਧਾਰਨ ਸਾਧ ਪ੍ਰਭ, ਤਿਨ ਲਾਗੂ ਪਾਲ। ਮੋ ਕੋ ਦੀਜੈ ਦਾਨ ਪ੍ਰਭ, ਸੰਤਨ ਪਗਰਾਲ। ਉਕਤ ਸਿਆਣਪ ਕਛ ਨਹੀਂ, ਨਾਹੀ ਕਛ ਕਾਲ। ਬ੍ਰਹਮ ਪੈ ਰਾਖੋ ਮੋਤੇ, ਕਾਟੋ ਜਮ ਜਾਲ। ਬਿਨਉ ਕਰੋ ਕਰੁਣਾਪਤਿ, ਪਿਤਾ ਪ੍ਰਿਤਪਾਲ। ਗੁਣ ਗਾਵੂੰ ਤੇਰੇ ਸਾਧ ਸੰਗ, ਨਾਨਕ ਸੁਖ ਸਾਲਮ। ਉਕਤ ਸਿਆਣਪ ਕਛ ਨਹੀਂ, ਨਾਹੀ ਕਛ ਕਾਲਮ। ਬ੍ਰਹਮ ਪੈ ਰਾਖੋ ਮੋਤੇ, ਕਾਟੂ ਜਮ ਜਾਲਮ। ਬਿਨਉ ਕਰੋ ਕਰੁਣਾਪਤੀ, ਪਿਤਾ ਪ੍ਰਿਤਪਾਲਮ। ਗੁਣ ਗਾਵੂੰ ਤੇਰੇ ਸਾਧ ਸੰਗ, ਨਾਨਕ ਸੁਖ ਸਾਲ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ।